来 ਹੈਗੀ ਹੈ ਤੇ ਉਹਨਾਂ ਨੂੰ ਅਸੀਂ ਹੱਥ ਜਿੱਥੇ ਵੀ ਪਠਾਨਕੋਟ ਦੇ ਵਿੱਚ ਖੜਾ ਕਰ ਇਨਫਰਾਸਟ੍ਰਕਚਰ ਦਾ ਡੈਮੇਜ ਹੋਇਆ ਹੈ ਭਾਵੇਂ ਉਹ ਬੰਨ ਟੁੱਟਿਆ ਹੋਵੇ ਕੋਈ ਸੜਕ ਟੁੱਟੀ ਹੋਵੇ ਜਾਂ ਹੋਰ ਤਰ੍ਹਾਂ ਦੇ ਡੈਮੇजेस ਨੇ ਉਹ ਸਾਰੇ ਉਹਨਾਂ ਪੁਆਇੰਟਾਂ ਤੇ ਅਸੀਂ ਉਹਨਾਂ ਨੂੰ ਲੈ ਕੇ ਜਾ ਸਰ ਇੱਥੇ ਕਾਫੀ ਜਗ੍ਹਾ ਤੇ ਜਿਹੜਾ ਪ੍ਰੋਟੈਕਸ਼ਨ ਵਾਲ ਦਾ ਵੀ ਕੰਮ ਚੱਲ ਰਿਹਾ ਹੈ ਇੱਥੇ ਵੀ ਦੇਖਿਆ ਉਸ ਤੋਂ ਅੱਗੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਚੱਲ ਰਿਹਾ ਹੈ ਦੇਖੋ ਜਿਹੜਾ ਪ੍ਰੋਟੈਕਸ਼ਨ ਵਾਲ ਦਾ ਹੈਗਾ ਉਹ 3-4 ਪੁਆਇੰਟ ਨੇ ਫਿਲਹਾਲ ਇੱਥੇ ਜਿੱਥੇ ਚੱਲਦਾ ਪਿਆ ਹੈ ਸਰ ਤੇ ਉੱਥੇ ਵੀ ਅੱਗੇ ਵੀ ਅਸੀਂ ਅਸੈਸ ਕਰਦੇ ਆ ਕਿ ਹੋਰ ਵੀ ਕਿਤੇ ਕੱਟਰਾ ਹੈਗਾ ਕਿ ਨਹੀਂ ਇਹ ਜਿਹੜੇ ਪੁਆਇੰਟ ਸਿਗੇ ਜਿਹੜਾ ਪੁਲ ਕ੍ਰੋਸ ਕਰਦੇ ਹੀ ਅਗਲਾ ਪੁਆਇੰਟ ਹੈਗਾ ਇਹ ਥੋੜਾ ਜ਼ਿਆਦਾ ਕ੍ਰਿਟੀਕਲ ਸਿਗਾ ਸਾਡਾ ਕਾਫੀ ਦਿਨਾਂ ਤੋਂ ਆਲਮੋਸਟ ਹਫਤਾ ਹੋ ਗਿਆ ਹੈ ਇੱਥੇ ਕੰਮ ਚੱਲਦਾ ਪਿਆ ਤੇ ਸਾਡੀ ਕੋਸ਼ਿਸ਼ ਹੈ ਇਹਨੂੰ ਮੈਕਸਿਮਮ ਅਸੀਂ ਸਪੈਂਡਲ ਕਰਦੇ ਸਰ ਇੱਕ ਆਪਣੇ ਅੰਦਰ ਪਿੰਡ ਕੱਡੇ ਲਸਿਆਨ ਉਧਰਲੇ ਪਾਸੇ ਮਾਰਲੇ ਪਾਸੇ ਚੇਪੇ ਭਰੀਆ ਉੱਥੇ ਕਾਫੀ ਦਿੱਕਤਾਂ ਨਾਲ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਪਾਣੀ ਉਹਨਾਂ ਘਰਾਂ ਦੇ ਵਿੱਚ ਹਜੇ ਵੀ ਭਰਿਆ ਦੇਖੋ ਉ ਤੇ ਉਹਨਾਂ ਦੇ ਵਿੱਚ ਕੱਲ ਅਸੀਂ ਹੈਲਥ ਟੀਮ ਵੀ ਗਈ ਹੈਗੀ ਆ ਉੱਥੇ ਡਾਕਟਰਾਂ ਦੀ ਟੀਮ ਅਸੀਂ ਐਨ ਡੀ ਆਰ ਐਫ ਦੀ ਬੋਰਡ ਦੇ ਵਿੱਚ ਭੇਜੀ ਆ ਉਸ ਤੋਂ ਇਲਾਵਾ ਐਨੀਮਲ ਹਸਬੈਂਡਰੀ ਦੇ ਵੀ ਜਿਹੜੇ ਡਾਕਟਰ ਨੇ ਉਹਨਾਂ ਨੂੰ ਵੀ ਅਸੀਂ ਉੱਥੇ ਭੇਜਿਆ ਹੈਗਾ ਕੱਲ ਇਹ ਤੋਂ ਇਲਾਵਾ ਫੂਡ ਦੀ ਜਿਹੜੀ ਡਰਾਪਿੰਗ ਹੈ ਉਹ 에ਅਰ ਫੋਰਸ ਰਾਹੀਂ ਵੀ ਰਾਸ਼ਨ ਅਸੀਂ ਉੱਥੇ ਭਿਜਵਾ ਰਹੇ ਆ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਅਰ ਐਨਡੀਆਰਐਫ ਦੀ ਬੋਟਸ ਨੇ ਉਹਨਾਂ ਦੇ ਰਾਹੀਂ ਵੀ ਰਾਸ਼ਨ ਉੱਥੇ ਭੇਜ ਰਿਆ ਹੈ ਤੇ ਉੱਥੇ ਸਾਡਾ ਪੂਰਾ ਕੰਟਰੋਲ ਹੈਗਾ ਉੱਥੇ ਲੋਕਾਂ ਦੀ ਕੋਈ ਵੀ ਸਮੱਸਿਆ ਹੈਗੀ ਉਸ ਨੂੰ ਆਪਣਾ ਹੱਲ ਕਰਾ ਸਰ ਸਿਆਣ ਪਿੰਡੀ ਦੇ ਕੇਰ ਗੱਲ ਕਰੀਏ ਤਾਂ ਉੱਥੇ ਇੱਕ ਬੁਢੀ ਲੇਡੀ ਜੀ ਡੈੱਥ ਹੋਈ ਹੈ ਤੇ ਸਰਪੰਚ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜਾ ਆ ਉਹਨੂੰ ਸਹੀ ਟ੍ਰੀਟਮੈਂਟ ਨਾ ਮਿਲਨ ਕਰਕੇ ਡੈੱਥ ਹੋਈ ਕਿਉਂਕਿ ਉਹਨੂੰ ਰਸਤਾ ਕੋਈ ਨਹੀਂ ਬੋਟ ਰਹੀ ਜਾ ਸਕਦਾ ਕੋਈ ਪੱਕਾ ਪ੍ਰਬੰਧ ਨਹੀਂ ਹੈਗਾ ਦੇਖੋ ਉੱਥੇ ਜਿਹੜਾ ਬ੍ਰਿਜ ਦਾ ਹੈਗਾ ਪ੍ਰੋਜੈਕਟ ਉਹਦੀ ਲੈਂਡ ਐਕਵੀਜ਼ੀਸ਼ਨ ਹੋ ਗਈ ਹੈ ਤੇ ਬ੍ਰਿਜ ਦਾ ਕੰਮ ਬਹੁਤ ਚੱਲਦੋ ਕੇ ਸ਼ੁਰੂ ਹੋਣ ਕਿਉਂਕਿ ਹਮ ਸੀਜ਼ਨ 8 ਜਦੋਂ ਖਤਮ ਹੋਏਗਾ ਉਸ ਤੋਂ ਬਾਅਦ ਉੱਥੇ ਕੰਮ ਸ਼ੁਰੂ ਹੋ ਜਾਏਗਾ ਬ੍ਰਿਜ ਦਾ ਤੇ ਜਿੱਥੇ ਤੱਕ ਉਹ ਸਵਾਲ ਹੈਗਾ ਜੇ ਸਾਡੀ ਡਾਕਟਰਾਂ ਦੀ ਟੀਮ ਉੱਥੇ ਰੈਗੂਲਰਲੀ ਜਾ ਰਹੀ ਹੈ ਕੱਲ ਵੀ ਗਈ ਹੈਗੀ ਉਹ ਉੱਥੇ ਤੇ ਕੋਈ ਵੀ ਇਹੋ ਜਿਹਾ ਸਾਨੂੰ ਇਸ਼ੂ ਆਂਦਾ ਹੈ ਅਸੀਂ ਬੰਦੇ ਉੱਥੋਂ ਇਵੈਕੂਏਟ ਵੀ ਬਹੁਤ ਕਰਾਏ ਨੇ ਜਿਹੜੇ-ਜਿਹੜੇ ਅਰਜੈਂਟ ਸੀਗੇ ਉਹ ਕਈ ਲੋਕੀ ਉੱਥੋਂ ਨਿਕਲਣਾ ਨਹੀਂ ਚਾਹੁੰਦੇ ਉੱਥੇ ਹੀ ਰਹਿੰਦੇ ਕਿਉਂਕਿ ਨਾਰਮਲ ਟਾਈਮ ਦੇ ਵਿੱਚ ਵੀ ਉਹ ਏਰੀਆ ਕਟ-ਆਫ ਹੋ ਜਾਂਦਾ ਹੈ ਇਸੇ ਕਰਕੇ ਬ੍ਰਿਜ ਦਾ ਪ੍ਰੋਜੈਕਟ ਉੱਥੇ ਪ੍ਰਪੋਜ਼ ਕੀਤਾ ਗਿਆ ਤੇ ਉਸ ਦੌਰਾਨ ਟੈਂਪਰੇਰੀ ਜਿਹੜਾ ਪਲਟੂ ਤੇ ਇਸ ਤਰੀਕੇ ਨਾਲ ਹਰ ਤਰੀਕੇ ਨਾਲ ਪ੍ਰਸ਼ਾਸਨ ਉਸ ਤੇ ਉਸ ਏਰੀਆ ਤੇ ਵਾਚ ਬਣਾ ਪਰ ਅੱਜ ਇਹ ਟੀਮ ਕਿਸ ਕਿਸੇ ਇਲਾਕੇ ਦਾ ਦੌਰਾ ਕਰੇ ਦੇਖੋ ਅਸੀਂ ਜਿਹੜਾ ਆ ਵਾਲਾ ਜਿਹੜਾ ਡੈਮੇਜ ਹੋਈ ਹੈ ਕੋਲੀਆਂ ਪੰਮਾ ਇਹ ਸਾਰੇ ਪਿੰਡ ਲੈ ਕੇ ਜਾਵਾਂਗੇ ਅੱਗੇ ਜਿਹੜਾ ਸੜਕਾਂ ਦੀ ਡੈਮੇਜ ਹੋਈ ਹੈ ਲਿੰਕ ਰੋਡਸ ਦੀ ਉਸ ਤੋਂ ਬਾਅਦ ਮਾਦੋਪੁਰ ਵਾਲਾ ਏਰੀਆ ਵੀ ਦਿਖਾਵਾਂਗੇ ਤੇ ਹੋਰ ਦੋ ਚਾਰ ਏਰੀਆਸ ਜਿਹੜਾ ਆਪਾਂ ਸਾਰਾ ਉਹਨਾਂ ਨੂੰ ਕੰਪਰੀਹੈਂਸਿਵਲੀ ਹਰੇਕ ਇਥੇ ਦੀ ਜਗ੍ਹਾ ਪਾਸੋ ਕਰਾਂਗੇ